ਸੀ ਆਪਾਂ ਪੜ੍ਹਿਆ ਤਾਂ ਹੈ ਨਹੀਂ ਗਾ ਉਹ, ਪਰ ਆਪਾਂ ਕਹਿ ਕਹਾ ਕੇ ਅਗਲੀ ਕਲਾਸ 'ਚ ਕਰਾ ਦਿੱਤਾ, ਪਰ ਇਸ ਕਲਾਸ ਦੇ ਵਿੱਚ ਤੋਂ ਅਗਾਂਹ ਨਹੀਂ ਜਾ ਸਕਦਾ, ਕਿਸੇ ਦੀ ਵੀ ਕਿਹਾ ਨਹੀਂ ਜਾ ਸਕਦਾ ਕਿ ਉੱਥੇ ਤਾਂ ਭਾਈ ਸਾਰੇ ਜੋ ਕਾਇਦੇ ਕਾਨੂੰਨ ਨੇ, ਸਾਰੀਆਂ ਕਲਾਸਾਂ, ਸਾਰੇ ਇਮਤਿਹਾਨ ਪਾਸ ਕਰਨੇ ਪੈਣੇ ਆ, ਫੇਰ ਕਿਤੇ ਭਾਈ ਉਸ ਮੰਜ਼ਿਲ ਮਿਲਦੀ ਏ। ਹੁਣ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਿੱਖ ਦੀ ਪਰਖ ਕਰ ਰਹੇ ਆ, ਭਾਵੇਂ ਥੜੇ ਬਣਵਾਏ ਆ, ਦੋ ਜਵਾਈ ਸਨ। ਪਹਿਲਾਂ ਤਾਂ ਲਾਇਕ ਸਮਝ ਕੇ ਇਹ ਭਾਈ ਜੇਠਾ ਜੀ ਜਿਨ੍ਹਾਂ ਦਾ ਭਾਈ ਕੋਈ ਘਰ ਨਹੀਂ, ਕੋਈ ਬਾਰ ਨਹੀਂ ਹੈ, ਪਰ ਉਹਨਾਂ ਦੇ ਗੁਣ ਗਿਆਨ ਦੇਖ ਕੇ। ਹੁਣ ਆਪਾਂ ਤਾਂ ਕੀ ਕਰਦੇ ਹਾਂ ਨਾ ਕਿ ਆਪਾਂ ਕੋਈ ਰਿਸ਼ਤਾ ਕਰਨਾ ਹੁੰਦਾ, ਪਹਿਲਾਂ ਘਰ ਬਾਰ, ਜ਼ਮੀਨ ਜਾਇਦਾਦ, ਇਹ ਨਹੀਂ ਪੁੱਛਦੇ ਕਿ ਵੀ ਮੁੰਡਾ ਜਾਂ ਕੁੜੀ ਕਿੰਨੀ ਪੜ੍ਹੀ ਲਿਖੀ ਹੈ, ਕੀ ਉਹਦੇ 'ਚ ਗੁਣ ਹੈ। ਬਸ ਧਨ ਦੌਲਤ ਦੱਸ ਬਈ ਕਿੰਨੀ ਹੈ, ਜ਼ਮੀਨ ਜਾਇਦਾਦ ਕਿੰਨੀ ਹੈ, ਹੋਣਾ ਕੀ ਚਾਹੀਦਾ ਕਿ ਜਦੋਂ ਕੋਈ ਸੰਬੰਧ ਹੋਣਾ ਚਾਹੀਦਾ ਨਾ, ਕਿਹੜਾ ਹੋਣਾ ਚਾਹੀਦਾ? ਆਸਾ ਇਸ਼ਟ ਉਪਾਸਨਾ, ਖਾਨ ਪਾਨ ਪਹਿਰਾਨ, ਖਟ ਲਖਨ ਪ੍ਰਗਟੇ ਜਹਾਂ, ਤਹ ਮਿੱਤਰਤਾ ਜਾਨ। ਸ਼ਸਤਰ ਦੇ ਕਰਤਾ ਨੇ ਛੇ ਗੁਣ ਲਿਖੇ ਆ, ਆਪਣੇ ਅੰਦਰ ਵਸਾ ਲਓ, ਸੁਖੀ ਰਹੋਗੇ। ਕਿ ਜੇ ਇਹਨਾਂ ਚੋਂ ਨਿਕਲ ਕੇ ਭਾਈ ਜੇ ਤੁਸੀਂ ਕਿਸੇ ਨਾਲ ਨਾਤਾ ਜੋੜਦੇ ਹੋ, ਉਹ ਖਿੰਡ ਜਾਂਦਾ, ਕਿਉਂਕਿ ਸਹੀ ਤਕਨੀਕ ਨਹੀਂ ਵਰਤੀ ਨਾ। ਜੇ ਗੁਣ ਦੇਖੇ ਹੁੰਦੇ ਕਿ ਉਹਦੇ ਚ ਭਾਈ ਗੁਣ ਕਿੰਨੇ ਆ, ਪੜ੍ਹਾਈ ਕਿੰਨੀ ਹੈ, ਭਾਵੇਂ ਨੂੰਹ ਆ ਭਾਵੇਂ ਜਵਾਈ ਹੈ, ਕਿ ਅੰਦਰੋਂ ਭਾਈ ਕਿੰਨਾ ਕੁ ਗੁਣੀ ਗਿਆਨੀ ਹੈ, ਗੁਣ ਕਿੰਨੇ ਆ, ਔਗਣ ਕਿੰਨੇ ਆ। ਤੂੰ ਕੀ ਦੇਖੀਏ, ਘਰ ਬਾਰ ਕਹਿ ਦਾ, ਜ਼ਮੀਨ ਜਾਇਦਾਦ ਕਹਿ ਹੈ, ਪੈਸਾ ਹੈ, ਵਿਦੇਸ਼ ਗਿਆ ਹੋਇਆ। ਹੁਣ ਤਾਂ ਆਹ ਗੱਲ ਚੱਲ ਪਈ ਨਾ ਕਿ ਵਿਦੇਸ਼ ਹੋਣਾ ਚਾਹੀਦਾ ਭਾਈ, ਬਸ ਜਿਹੋ ਜਿਹਾ ਮਰਜ਼ੀ ਹੋਵੇ। ਫਿਰ ਤਾਂ ਫਿਰ ਤਾਂ ਕੁਆਰੀਆਂ ਬੀਬੀਆਂ ਵੀ, ਬੱਚੀਆਂ ਵੀ ਨਾ, ਉਹ ਵੀ ਕਹਿਣਾ ਕੋਈ ਗੱਲ ਨਹੀਂ, ਜੇ ਬਾਲ ਬੱਚੇ ਵਾਲਾ ਫਿਰ ਕੀ ਹੋ ਗਿਆ, ਮੈਂ ਕੀ ਲੈਣਾ। ਭਾਵ ਇੱਥੋਂ ਤੱਕ ਅਸੀਂ ਗਿਰ ਚੁੱਕੇ ਹਾਂ। ਇਹ ਚੀਜ਼ਾਂ ਦੇਖਦੇ ਹਾਂ। ਅਗਲਾ ਹੁੰਦਾ ਜਿਹੜਾ ਪਤਾ ਨਹੀਂ ਕੀ ਕੁਛ ਉੱਤੇ ਹੁੰਦਾ ਜਾ ਕੇ, ਸਭ ਨੂੰ ਪਤਾ ਹੀ ਹੈ, ਆਪਾਂ ਕਿੰਨਾ ਵਿਖਿਆਨ ਕਰੀਏ ਭਾਈ ਕਿ ਅਸੀਂ ਇਹ ਚੀਜ਼ਾਂ ਦੇਖਦੇ ਹਾਂ, ਪਰ ਦੇਖਣਾ ਕੀ ਹੈ? ਆਸਾ ਇਸ਼ਟ ਉਪਾਸਨਾ।
ਕਿ ਉਹਦੀਆਂ ਜੋ ਇੱਛਾਵਾਂ ਨੇ ਗੁਰਮਤਿ ਦੇ ਅਨੁਕੂਲ ਨੇ, ਗੁਰਮਤਿ ਦੇ ਮੁਤਾਬਕ ਨੇ, ਕਿ ਜਿਹੜੀਆਂ ਉਹਦੀਆਂ ਇੱਛਾਵਾਂ ਨੇ ਸਾਡੇ ਨਾਲ ਮਿਲਦੀਆਂ ਜੁਲਦੀਆਂ ਨੇ। ਇਸ਼ਟ ਇਸ਼ਟ ਹੁੰਦਾ ਧਰਮ, ਦੋ ਧਰਮਾਂ ਵਾਲੇ ਵੀ ਫਸ ਜਾਂਦੇ ਆ ਭਾਈ, ਪਰ ਜਿਨ੍ਹਾਂ ਕੋਲ ਇੱਕੋ ਹੀ ਧਰਮ ਆ ਸੰਸਾਰ ਦਾ, ਉਹ ਕਿਤੇ ਵੀ ਜਾਣ ਉਹਨਾਂ ਨੂੰ ਕੋਈ ਸੰਬੰਧ ਨਹੀਂ ਹੈ। ਇੱਕ ਧਰਮ ਭਾਵ ਕੀ ਸਰਬ ਧਰਮ ਏਕ ਧਰਮ ਜੇ ਕੋਈ ਜਾਣੇ ਭਿਓ। ਜੇ ਤੂੰ ਇਨਸਾਨੀਅਤ ਨਾਲ ਪਰਮਾਤਮਾ ਨਾਲ ਪ੍ਰੇਮ ਕਰਦਾ, ਜਿਸ ਨੂੰ ਇਹ ਪਤਾ ਪਰਮਾਤਮਾ ਇੱਕ ਹੈ, ਗੁਰੂ ਨਾਨਕ ਇੱਕ ਹੈ, ਗੁਰੂ ਨਾਨਕ ਹੀ ਪਰਮਾਤਮਾ ਹੈ, ਤੇ ਇਹਦੇ ਕੋਲ ਸਾਰੀ ਸ੍ਰਿਸ਼ਟੀ ਹੈ। ਉਹ ਕੇਵਲ ਤੋਂ ਕੇਵਲ ਕਿਸੇ ਖਾਸ ਗਿਣਤੀ ਮਿਣਤੀ ਦੇ ਧਰਮ ਦਾ ਨਹੀਂ ਹੈ ਕਿ ਖਾਸ ਸ਼ਖਸੀਅਤਾਂ ਦਾ, ਜਿਵੇਂ ਅਸੀਂ ਬਣਾਈ ਬੈਠੇ ਹਾਂ ਗੁਰੂ ਨਾਨਕ ਸਾਡਾ, ਗੁਰੂ ਗੋਬਿੰਦ ਸਿੰਘ ਸਾਡੇ ਹੈ। ਨਹੀਂ ਭਾਈ, ਜਦੋਂ ਉਹਨਾਂ ਦੀ ਬਾਣੀ ਗੁਰਬਾਣੀ ਇਸ ਜੱਗ ਮੇ ਚਾਨਣ, ਜਦੋਂ ਉਹਨਾਂ ਵੱਲੋਂ ਲਿਆਂਦੀ ਹੋਈ ਗੁਰਬਾਣੀ ਜੱਗ ਵਾਸਤੇ ਹੈ, ਤੇ ਉਹ ਵੀ ਤੇ ਜੱਗ ਵਾਸਤੇ ਹੁੰਦੀ। ਕੋਈ ਵੀ ਪੀਰ ਪੈਗੰਬਰ ਹੁੰਦਾ ਸੰਸਾਰ ਵਾਸਤੇ ਹੁੰਦੇ ਆ, ਜਿਵੇਂ ਸੂਰਜ ਚੰਦਰਮਾ ਹੁੰਦੇ ਆ, ਤਾਰੇ ਹੁੰਦੇ ਆ, ਇਹ ਸਭ ਕੁਝ ਸੰਪੂਰਨ ਸੰਸਾਰ ਵਾਸਤੇ ਹੈ। ਉਸੇ ਤਰ੍ਹਾਂ ਹੀ ਭਾਈ ਇਹ ਵੀ ਇੱਕ ਵਿਲੱਖਣ ਸ਼ਖਸੀਅਤ ਹੁੰਦੀ ਹੈ ਅਵਤਾਰ ਜਨ, ਇਹ ਵੀ ਸੰਸਾਰ ਵਾਸਤੇ ਹੁੰਦੇ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਸਭ ਧਰਮਾਂ ਦੇ ਸਾਂਝੇ, ਉਹਨਾਂ ਲਈ ਤਾਂ ਭਾਈ ਇੱਕੋ ਇੱਕ ਹੈ ਕਿ ਜੇ ਅਸੀਂ ਵੀ ਸਮਝੀਏ ਭਾਈ ਗੁਰੂ ਨਾਨਕ ਸਿੱਖ ਦੇ ਵੀ ਹੈ, ਹਿੰਦੂ ਦੇ ਵੀ ਹੈ, ਮੁਸਲਮਾਨ ਦੇ ਵੀ, ਜੋ ਗੁਰੂ ਨਾਨਕ ਸਾਹਿਬ ਦੀਆਂ ਸਿੱਖਾਵਾਂ ਨੂੰ ਮੰਨੀ ਜਾਊਗਾ ਕਿ ਗੁਰੂ ਨਾਨਕ ਸਾਹਿਬ ਜੋ ਕਹਿੰਦੇ ਆ ਭਾਈ, ਭਾਵ ਉਹ ਗੁਰੂ ਨਾਨਕ ਸਾਹਿਬ ਨੂੰ ਆਪਣਾ ਇਸ਼ਟ ਗੁਰੂ ਸਮਝਦੇ ਤੇ ਜਿਹੜੇ ਉਹਦੀਆਂ ਸਿੱਖਾਵਾਂ ਨੂੰ ਧਾਰਨ ਕਰ ਲਏ ਹੈ, ਹਿਰਦੇ 'ਚ ਵਸਾ ਲਏ, ਉਹਦੇ ਸਿੱਖ ਬਣ ਗਏ। ਜੇ ਕਹਿ ਦਈਏ ਕਿ ਅਸੀਂ ਰੰਗ ਰੂਪ ਦੇ ਨਾਲ, ਭੇਖ ਦੇ ਨਾਲ ਸਿੱਖ ਬਣਾਂਗੇ, ਗੁਰੂ ਨਾਨਕ ਸਾਹਿਬ ਦੇ ਦਰਬਾਰ ਤੁਹਾਡੀ ਹਾਜ਼ਰੀ ਨਹੀਂ, ਇੱਥੇ ਇੱਥੇ ਹੀ ਹੈ ਬਸ। ਇੱਥੇ ਸਾਡੀ ਗਿਣਤੀ ਸਿੱਖਾਂ 'ਚ ਹੋ ਸਕਦੀ ਹੈ, ਉੱਥੇ ਨਹੀਂ ਹੈ। ਕਿ ਜਿਵੇਂ ਕਹਿ ਦਿੰਦੇ ਆ ਭਾਈ ਅਸੀਂ ਦੋ ਪਰਸੈਂਟ ਹੈ, ਕਿ ਸਾਡੀ ਹਿੰਦੁਸਤਾਨ 'ਚ ਦੋ ਪਰਸੈਂਟ ਕਿ ਚਾਰ ਪੰਜ ਕਰੋੜ ਸਾਡੀ ਗਿਣਤੀ ਹੈ ਸਿੱਖਾਂ ਦੀ, ਪਰ ਜੇ ਉਹਦੇ ਘਰ ਦੇ ਵਿੱਚ ਦੇਖੀਏ ਗੁਰੂ ਨਾਨਕ ਸਾਹਿਬ ਦੇ ਗਿਣਤੀ ਦੇ ਚਾਰ ਪੰਜ ਵੀ ਮਿਲ ਜਾਣ ਬਹੁਤ ਹੈ। ਬਹੁਤਿਆਂ ਦੀ ਗੱਲ ਛੱਡੋ, ਇੱਥੇ ਤਾਂ ਚਾਰ ਪੰਜ ਕਰੋੜ ਸਾਡੀ ਗਿਣਤੀ ਹੋ ਗਈ, ਅਸੀਂ ਸਿੱਖ ਹਾਂ ਸਿੱਖ ਹਾਂ। ਜਿਹੜੇ ਗੁਰੂ ਨਾਨਕ ਸਾਹਿਬ ਨੇ ਭਾਈ ਪਰਖੇ ਕੱਢੇ ਹੋਏ ਕਿ ਬਾਕੀ ਇਹ ਸਿੱਖ ਨੇ, ਉਹ ਗਿਣਤੀ ਦੇ ਚਾਰ ਜਾਂ ਪੰਜ ਬੜੀ ਮੁਸ਼ਕਲ ਹੋਣਗੇ। ਇਹ ਤਾਂ ਗੁਰੂ ਨਾਨਕ ਸਾਹਿਬ ਹੀ ਜਾਣਦਾ ਕਿੰਨੇ ਕਿ ਜੋ ਅਸੀਂ ਬਣਾਏ ਹੋਏ ਨੇ ਉਹ ਉਸ ਨੂੰ ਪ੍ਰਵਾਨ ਨਹੀਂ, ਪ੍ਰਵਾਨ ਉਸ ਨੂੰ ਉਹ ਹੈ ਜੋ ਉਹਨੂੰ ਚਾਹੀਦੀ ਹੈ।
ਹੁਣ ਜੋ ਸੱਚਾ ਆਦਮੀ ਉਹਦੇ ਵਾਸਤੇ ਤਾਂ ਸਾਰੀ ਸ੍ਰਿਸ਼ਟੀ ਇੱਕ ਹੈ, ਪ੍ਰਮਾਤਮਾ ਇੱਕ ਹੈ, ਸਭ ਦਾ ਮਾਲਕ ਇੱਕ ਹੈ, ਸਭਨਾ ਜੀਆਂ ਕਾ ਇੱਕ ਦਾਤਾ। ਰੋਜ਼ ਪੜ੍ਹਿਆ ਜਦੋਂ ਪਤਾ ਸਭਨਾਂ ਦਾ ਇੱਕ ਜੀ ਹੈ। ਇੱਥੇ ਆਪਾਂ ਜਾਤਾਂ ਪਾਤਾਂ ਕੌਮਾਂ ਮਜ਼ਹਬਾਂ, ਉਹ ਪਰਦੇਸੀ ਹੈ, ਉਹ ਭਈਏ ਹੈ, ਕਿੰਨਾ ਕੁਝ ਬੋਲਦੇ ਹਾਂ ਅਸੀਂ। ਹੁਣ ਇਹਨਾਂ ਵਿਸ਼ਿਆਂ ਤੇ ਗੱਲ ਕਰੀਏ ਤੇ ਗੱਲ ਬਹੁਤ ਦੂਰ ਘੁੰਮ ਜਾਣੀ ਹੈ ਭਾਈ, ਆਪਾਂ ਨਾਲ ਹੀ ਰਹੀਏ। ਆਸਾ ਇਸ਼ਟ ਉਪਾਸਨਾ ਖਾਨ ਪਾਨ ਪਹਿਰਾਨ, ਕਿ ਖਾਣਾ ਪਾਣਾ ਵੀ ਸਾਡਾ ਮਿਲਦਾ ਹੋਣਾ ਚਾਹੀਦਾ ਭਾਈ। ਹੁਣ ਇੱਕ ਸਾਦਗੀ ਵੱਲ ਹੈ, ਦੂਜਾ ਵੈਸਟਰਨ ਵੱਲ ਹੈ, ਤੇ ਇੱਕ ਭਾਈ ਸਾਦਾ ਖਾਣਾ ਕਹਿੰਦਾ, ਦੂਜਾ ਕਹਿੰਦਾ ਨਹੀਂ ਮੈਂ ਤਾਂ ਇਹ ਤੋਂ ਬਗੈਰ ਗੁਜ਼ਾਰਾ ਹੀ ਨਹੀਂ ਹੋਣਾ ਮੇਰਾ। ਕਿ ਦੋਨਾਂ ਦੇ ਕਿੰਨੇ ਐਸੇ ਗੁਣ ਹੁੰਦੇ ਆ, ਗੁਣਾਂ ਕਰਕੇ ਭਾਈ ਜੇ ਤੁਸੀਂ ਇਹਨਾਂ ਧਾਰਮਿਕ ਸ਼ਾਸਤਰਾਂ ਦੇ ਮੁਤਾਬਕ ਚੱਲੋਗੇ, ਤੁਹਾਡਾ ਵੀ, ਤੁਹਾਡੇ ਬੱਚਿਆਂ ਦਾ ਵੀ, ਸਮਾਜ ਦਾ ਵੀ ਜੀਵਨ ਸੁਖਾਲਾ ਰਹੇਗਾ। ਇਹੀ ਦੇਖਿਆ ਸੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿ ਇੱਕ ਬੱਚਾ ਹੈ, ਇੱਥੇ ਰਹਿ ਕੇ ਵੱਡਾ ਹੋਇਆ, ਨਾ ਮਾਤਾ ਨਾ ਪਿਤਾ ਨਾ ਜ਼ਮੀਨ ਨਾ ਜਾਇਦਾਦ, ਪਰ ਦੇਖਿਆ ਇਹਦੇ 'ਚ ਗੁਣ ਐਸਾ ਵਾ ਕਿ ਇਹਦੇ ਵਿੱਚ ਗੁਣ ਐਸਾ ਵਾ ਕਿ ਇਹਦੀ ਜੋ ਅੰਦਰ ਪਾਵਰ ਸ਼ਕਤੀ ਹੈ ਨਾ, ਉਹ ਕੋਈ ਛੋਟੀ ਨਹੀਂ। ਪਤਾ ਸੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਕਿ ਜਿਹੜਾ ਬੱਚਾ ਕਿਤੇ ਭੁੱਖਾ ਤਿਹਾਇਆ ਵਿਲਕਦਾ ਆਇਆ ਸੀ, ਦਾਣੇ ਦਾਣੇ ਦਾ ਮੁਹਤਾਜ ਸੀ, ਦੁਨੀਆ ਨੂੰ ਨਹੀਂ ਪਤਾ ਸੀ, ਪਰ ਕਹਿੰਦੇ ਜਿਵੇਂ ਹੀਰੇ ਮੋਤਿਆਂ ਦੀ ਪਰਖ ਜੋਹਰੀਆਂ ਨੂੰ ਹੁੰਦੀ ਹੈ ਨਾ, ਉਹੀ ਵੀ ਦੱਸ ਸਕਦੇ ਨੇ ਭਾਈ। ਦੂਜਿਆਂ ਲਈ ਤਾਂ ਭਾਈ ਉਹ ਬਸ ਐਵੇਂ ਪੱਥਰ ਹੁੰਦੇ, ਉਹ ਦੱਸ ਸਕਦੇ ਆ ਕਿ ਜਿਹਨੂੰ ਪਰਖ ਹੈ ਭਾਈ। ਹੁਣ ਆਪਾਂ ਪੇੜ ਪੌਦੇ ਵੀ ਹੋਣ ਨਾ, ਜਿਨ੍ਹਾਂ ਨੂੰ ਪਰਖ ਹੈ, ਇਹਨਾਂ ਦੇ ਵਿੱਚੋਂ ਭਾਈ ਤੱਤ ਕੱਢਦੇ ਆ, ਰਸ ਕੱਢਦੇ ਆ, ਦਵਾਈਆਂ ਬਣਾਉਂਦੇ ਆ, ਮੁਰਦਿਆਂ ਤੱਕ ਜਾਨ ਪਾ ਦਿੰਦੇ ਆ। ਕਿ ਜੌਹਰੀ ਦੀ ਗੱਲ ਆ, ਪਛਾਣ ਵਾਲਾ ਚਾਹੀਦਾ। ਹੁਣ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਨਾਲੋਂ ਵੱਡਾ ਜੌਹਰੀ ਕੌਣ ਹੋ ਸਕਦਾ? ਬ੍ਰਹਮ ਗਿਆਨੀ ਬ੍ਰਹਮ ਕਾ ਵੇਤਾ। ਹੁਣ ਜੇ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਗੱਦੀ ਤੇ ਬਿਠਾਇਆ, ਜਾਂ ਗੁਰੂ ਨਾਨਕ ਸਾਹਿਬ ਨੇ, ਜਾਂ ਗੁਰੂ ਨਾਨਕ ਸਾਹਿਬ ਨੂੰ ਸੰਸਾਰ ਦੇ ਵਿੱਚ ਪਦਵੀ ਦੇ ਕੇ ਭੇਜੀ ਹੈ, ਤੂੰ ਮੇਰਾ ਰੂਪ ਹੈ, ਆਪ ਨਰਾਇਣ ਕਲਾਧਾਰ। ਤੇ ਬ੍ਰਹਮ ਨੂੰ ਗਿਆਨ ਰੱਖਣ ਵਾਲੇ ਹੋਣੇ ਆ ਭਾਈ, ਇਹ ਸਭ ਕੁਝ ਜਾਣਦੇ ਆ ਭਾਈ। ਤੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅੰਗਦ ਦੇਵ ਮਹਾਰਾਜ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਪਰਖੇ। ਹੁਣ ਪਰਖ ਦੀ ਵਾਰੀ ਸੀ ਭਾਈ।
ਹੁਣ ਜਾਣਦੇ ਸੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਕਹਿੰਦੇ ਜਿਹੜਾ ਬੱਚਾ ਬਿਲਕਦਾ ਭੁੱਖ ਨਾਲ ਆਇਆ, ਦਾਣੇ ਦਾਣੇ ਦਾ ਮੁਹਤਾਜ ਸੀ, ਇੱਕ ਦਿਨ ਸਮਾਂ ਆਏਗਾ ਕਿ ਦੁਨੀਆ ਦੀ ਸਭ ਤੋਂ ਵੱਡੀ ਰਸੋਈ ਇਹਦੇ ਘਰ ਵਿੱਚ ਹੀ ਹੋਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਅਸਥਾਨ ਹੈ ਸ੍ਰੀ ਹਰਿਮੰਦਰ ਸਾਹਿਬ, ਯਾਨੀ ਲੰਗਰ ਦੇ ਵਿੱਚ ਲੰਗਰ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਤੇ, ਗੁਰੂ ਰਾਮਦਾਸ ਲੰਗਰ ਦੁਨੀਆ ਦਾ ਸਭ ਤੋਂ ਵੱਡਾ, ਭਾਵੇਂ ਹੋਰ ਵੀ ਜਗ੍ਹਾ ਤੇ ਛਕਾਇਆ ਜਾਂਦਾ ਹੈ, ਪਰ ਜਿਹੜੀ ਸ਼ਰਧਾ, ਭਾਵਨਾ, ਪ੍ਰੇਮ, ਸੇਵਾ ਅੰਦਰ ਜਨੂੰਨ ਹੈ, ਉਹ ਕਿਤੇ ਵੀ ਨਹੀਂ ਹੈ। ਕਿ ਕਿੰਨਾ ਹੀ ਰੋਜ਼ ਲੱਖਾਂ ਦੇ ਤਦਾਦ ਵਿੱਚ ਸੰਗਤਾਂ ਆਉਂਦੀਆਂ, ਪ੍ਰਸ਼ਾਦੇ ਛਕਦੀਆਂ, ਇਹ ਉਹਦਾ ਗੁਣ ਸੀ। ਜੇ ਉਹ ਵੀ ਦੇਖਦੇ ਭਾਈ ਗੁਰੂ ਅਮਰਦਾਸ ਮਹਾਰਾਜ ਜੀ ਸਾਡੇ ਵਾਂਗੂ ਵੀ ਦੇਖਦੇ ਹਾਂ ਕੋਈ ਸੰਗਤ ਵਿੱਚ ਅਮੀਰ ਬੰਦਾ ਹੋਊਗਾ, ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਨਾ ਕਿ ਅਮੀਰ ਘਰ ਦਾ ਹੋਵੇ, ਘਰਾਣੇ ਦਾ ਹੋਊਗਾ, ਕਿ ਇਹਦੇ ਵੀ ਜ਼ਮੀਨ ਜਾਇਦਾਦ ਆਉਂਦੀ ਹੈ, ਫਿਰ ਐਸਾ ਭਈ ਉਹਨਾਂ ਨੂੰ ਜਵਾਈ ਨਹੀਂ ਮਿਲਣਾ ਸੀ। ਐਡਾ ਗੁਣੀ ਗਿਆਨੀ, ਉਹਨਾਂ ਦੇ ਨਾਮ ਤੇ ਅੱਜ ਕਿੰਨੇ ਹੀ ਲੱਖਾਂ ਕਰੋੜਾਂ ਸਥਾਨ ਬਣੇ ਹੋਏ ਨੇ ਭਾਈ, ਕਿ ਉਹਨਾਂ ਦੇ ਨਾਮ ਤੇ ਅੱਜ ਕਿੰਨੇ ਲੰਗਰ ਚੱਲਦੇ ਆ। ਇੱਕ ਗੁਣ, ਆਪਣੇ ਗੁਣ ਸਦਕਾ ਕਿ ਆਪਣੇ ਅੰਦਰ ਗੁਣਾਂ ਦਾ ਵਾਸਾ ਕਰੋ। ਜਦੋਂ ਗੁਣ ਹੋਣ ਨਾ, ਕਿ ਗੁਣੀ ਗਿਆਨੀ ਬੰਦਾ ਸੰਸਾਰ ਵਿੱਚ ਹਰ ਜਗ੍ਹਾ ਤੇ ਆਦਰ ਸਤਿਕਾਰ ਪਾਉਂਦਾ ਹੈ। ਕਹਿੰਦੇ ਅਸੀਂ ਦੇਖਦੇ ਹਾਂ ਸੰਸਾਰ ਦੇ ਵਿੱਚ ਮੁਗਧ ਪੂਜ ਨਿਜ ਧਾਮ ਮੇ, ਪ੍ਰਭੂ ਪੂਜ ਤਿਸ ਨਗਰ, ਭੂਪ ਪੂਜ ਸਵੈ ਦੇਸ਼ ਮੇ, ਪੂਜਤ ਗੁਣੀ ਸਮਗਰ। ਤੁਹਾਡੇ ਕੋਲ ਚਾਰ ਪੈਸੇ ਆ, ਤੁਹਾਨੂੰ ਘਰ 'ਚ ਪੁੱਛਣਗੇ ਨਾ, ਤੇ ਘਰ 'ਚ ਤੁਹਾਡੀ ਵਡਿਆਈ ਹੋਵੇਗੀ। ਜੇ ਤੁਸੀਂ ਥੋੜ੍ਹੇ ਜਿਹੇ ਵੱਧ ਗਏ, ਭਾਵ ਤੁਸੀਂ ਨਗਰ ਨੂੰ ਸਾਰਿਆਂ ਨੂੰ ਦਿੰਦੇ ਹੋ, ਤੇ ਤੁਹਾਡੀ ਓਨੀ ਕੁ ਮਹਿਮਾ ਹੋਵੇਗੀ। ਜੇ ਰਾਜੇ ਹੋ, ਰਾਜਾ ਆਪਦੇ ਦੇਸ਼ 'ਚ ਹੀ ਪੂਜ ਜਾਂਦਾ, ਭੂਪ ਪੂਜ ਸਵੈ ਦੇਸ਼, ਕਿ ਤੁਹਾਡੇ ਦੇਸ਼ ਦਾ ਜੋ ਪ੍ਰਧਾਨ ਮੰਤਰੀ ਹੋਊਗਾ, ਰਾਸ਼ਟਰਪਤੀ ਹੋਊਗਾ, ਉਹਨੂੰ ਤੁਹਾਡੇ ਦੇਸ਼ 'ਚ ਹੀ ਸਲਾਮਾਂ ਹੋਣਗੀਆਂ ਨਾ, ਦੂਜਾ ਕਿਉਂ ਕਰੇਗਾ, ਕਹਿੰਦਾ ਤੂੰ ਸਾਨੂੰ ਕੀ ਦਿੰਦਾ। ਪਰ ਇੱਕ ਗੁਣੀ ਗਿਆਨੀ ਸ਼ਖਸ ਹੈ ਨਾ ਜੋ, ਜਿਹਦੇ ਕੋਲ ਗੁਣ ਹੋਣ, ਉਹਨੂੰ ਪੂਜਤ ਗੁਣੀ ਸਮਗਰ, ਉਹ ਸ਼ਖਸ ਪੂਰੇ ਸੰਸਾਰ ਵਿੱਚ ਆਦਰ ਸਤਿਕਾਰ ਪਾਉਂਦਾ। ਹੁਣ ਇੱਕ ਡਾਕਟਰ ਹੈ, ਡਾਕਟਰੀ ਕੀਤੀ ਹੋਈ ਹੈ, ਤੁਹਾਡੇ ਅੰਦਰ ਡਾਕਟਰੀ ਵਾਲੇ ਗੁਣ ਹੈ, ਉਹ ਚੰਗੇ ਸਪੈਸ਼ਲਿਸਟ ਹੋ। ਜਿੰਨਾ ਵੱਡਾ ਗੁਣ ਹੋਵੇਗਾ ਓਨੀ ਤੁਹਾਡੀ ਮਹਿਮਾ ਹੋਣੀ ਹੈ। ਇੱਥੋਂ ਉੱਠੇ ਆ, ਦੁਨੀਆ 'ਚ ਕਿਤੇ ਵੀ ਚਲੇ ਜਾਓ, ਆਮ ਜਾਂਦੇ ਨਾ, ਟ੍ਰੇਨ 'ਚ ਸਫ਼ਰ ਕਰੀਏ, ਪਲੇਨ 'ਚ ਸਫ਼ਰ ਕਰੀਏ, ਉੱਥੇ ਇੱਕ ਕਾਲਮ ਹੁੰਦਾ, are you doctor, ਕਿ ਕੀ ਤੁਸੀਂ ਡਾਕਟਰ ਹੋ? ਟ੍ਰੇਨ 'ਚ ਬੈਠੋਗੇ, ਤੁਹਾਡਾ ਰਿਜ਼ਰਵੇਸ਼ਨ ਫਾਰਮ ਹੁੰਦਾ, ਉਹਦੇ 'ਤੇ ਇਹ ਕਾਲਮ ਲਿਖਿਆ ਹੁੰਦਾ ਹੈ। ਜਿਹੜੇ ਚੜ੍ਹਦੇ ਨੇ ਪਏ ਉਹਨਾਂ ਨੂੰ ਪਤਾ ਵਾ। ਜਹਾਜ਼ ਸਫ਼ਰ ਕਰਦੇ ਹੋ, ਉਹਦੇ ਵਿੱਚ ਵੀ ਇੱਕ ਖਾਨਾ ਹੁੰਦਾ। ਕਿਉਂ ਕਿ ਜੇ ਬਾਈ ਚਾਂਸ ਇਸ ਜਰਨੀ ਦੇ ਵਿੱਚ, ਸਫ਼ਰ ਦੇ ਵਿੱਚ, ਚਾਹੇ ਟ੍ਰੇਨ ਹੈ ਚਾਹੇ ਪਲੇਨ ਹੈ, ਕਿ ਜੇ ਕਿਸੇ ਨੂੰ ਕੋਈ ਸਮੱਸਿਆ ਆ ਗਈ, ਜੇ ਕੋਈ ਬਿਮਾਰ ਹੋ ਗਈ, ਤਕਲੀਫ ਹੋ ਗਈ, ਅਸੀਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਹਾਂ। ਬੰਦੇ ਨਾਲ ਕੰਟੈਕਟ ਨਹੀਂ ਕੀਤਾ, ਉਹਦੇ ਗੁਣ ਨਾਲ ਕੰਟੈਕਟ ਕੀਤਾ ਕਿ ਇਹਦੇ 'ਚ ਭਾਈ ਡਾਕਟਰੀ ਵਾਲੇ ਗੁਣ ਹੈ। ਉਹ ਦੁਨੀਆ 'ਚ ਕਿਤੇ ਵੀ ਜਾਂਦਾ, ਇੱਥੋਂ ਉੱਠੇ ਹੈ, ਦੁਨੀਆ ਦੇ ਕਿਸੇ ਵੀ ਕੋਨੇ ਚਲੇ ਜਾਏ, ਹਾਂ ਭਾਈ ਤੇਰੇ 'ਚ ਗੁਣ ਹੈ ਨਾ ਇਹ, ਆਓ ਜੀ ਤੁਹਾਡਾ ਆਦਰ ਸਤਿਕਾਰ ਹੋਊਗਾ। ਪੂਜਤ ਗੁਣੀ ਸਮਗਰ, ਜਿਹਦੇ ਵਿੱਚ ਗੁਣ ਨੇ, ਤੁਸੀਂ ਵੀ ਭਾਈ ਗੁਣ ਹੀ ਦੇਖਿਆ ਕਰੋ ਕਿ ਜਿਹੜਾ ਬੰਦਾ ਗੁਣ ਦੇਦਾ ਕਿ ਵਾਕਈ ਵੀ ਗੁਣ ਹੈ, ਇਸ ਗੁਣ ਨਾਲ ਸਾਡਾ ਭਲਾ ਹੋ ਸਕਦਾ ਹੈ ਜੇ ਅਸੀਂ ਇਸ ਨੂੰ ਗ੍ਰਹਿਣ ਕਰਾਂਗੇ। ਕਿ ਜੇ ਸਾਨੂੰ ਇਹ ਸੋਝੀ ਆ ਰਹੀ ਹੈ ਤੇ ਭਾਈ ਇਹ ਸਾਡੇ ਫਾਇਦੇ ਲਈ ਹੈ, ਸਾਨੂੰ ਇਹ ਦਲਦਲ ਚੋਂ ਕੱਢ ਸਕਦਾ ਵਾ। ਤੇ ਗੁਣੀ ਗਿਆਨੀ ਭਾਈ ਪੂਰੇ ਸੰਸਾਰ ਦੇ ਵਿੱਚ ਪੂਜਿਆ ਜਾਂਦਾ। ਤੇ ਇਹੀ ਤਾਂ ਦੇਖਿਆ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ, ਕਹਿੰਦੇ ਇਹਦੀ ਤਾਂ ਪੂਰੇ ਸੰਸਾਰ ਵਿੱਚ ਪੂਜਾ ਹੋਣੀ ਹੈ। ਕਿਉਂ ਬਈ ਹੁੰਦੀ ਨਹੀਂ ਅੱਜ? ਕਿ ਦੁਨੀਆ ਦੇ ਵਿੱਚ ਕਿਤੇ ਵੀ ਇਕੱਲਾ ਅਸੀਂ ਸਿੱਖ ਧਰਮ ਹੀ ਨਹੀਂ ਕਹਿੰਦੇ, ਹੋਰ ਵੀ ਕਿ ਜਿਨ੍ਹਾਂ ਬਾਰੇ ਅਸੀਂ ਬਹੁਤ ਕੁਝ ਜਾਣਦੇ ਹੀ ਨਹੀਂ ਹੈ। ਅਸੀਂ ਤਾਂ ਸਿਰਫ ਇੱਥੇ ਇੱਥੇ ਬੈਠੇ ਹਾਂ ਨਾ, ਇੱਥੇ ਕੁ ਜਾਣਦੇ ਹਾਂ। ਜਿਹੜੇ ਫੈਲਦੇ ਨੇ ਦੁਨੀਆ, ਤੁਰਦੇ ਫਿਰਦੇ ਆ, ਵਿਚਰਦੇ, ਉਹਨਾਂ ਨੂੰ ਪਤਾ ਬਾਈ ਕਿ ਸਿੱਖੀ ਕਿਸ ਕਿਸ ਦੇਸ਼ ਫੈਲੀ ਹੋਈ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਰਸ਼ੀਆ ਤੱਕ, ਚੀਨ ਤੱਕ, ਲੰਕਾ ਤੱਕ, ਬਰਮਾ ਤੱਕ ਉਹਨਾਂ ਦੀ ਪੂਜਾ ਹੁੰਦੀ ਹੈ ਭਾਈ। ਉਹਨਾਂ ਦੇ ਨਾਮ ਤੇ ਸਥਾਨ ਮੰਦਰ ਬਣੇ ਹੋਏ ਨੇ, ਪਰ ਆਪਾਂ ਨੂੰ ਨਹੀਂ ਪਤਾ। ਉਹ ਵੀ ਭਾਈ ਇਸੇ ਗੁਰਬਾਣੀ ਨੂੰ ਪੜ੍ਹਦੇ ਆ। ਤੂੰ ਪੰਜਾਬੀ 'ਚ ਪੜ੍ਹਦਾ, ਉਹ ਆਪਣੀ ਭਾਸ਼ਾ 'ਚ ਪੜ੍ਹਦੇ ਆ। ਕਿ ਇਹਨੂੰ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ, ਇਹਨੂੰ ਆਪਣੀ ਨਾ ਸਮਝੇ ਤਾਂ ਅਕਾਲ ਪੁਰਖ ਦੀ ਹੈ, ਇਹ ਸੂਰਜ ਵਾਂਗ ਸੰਸਾਰ ਵਾਸਤੇ ਆਈ ਹੋਈ ਹੈ। ਉਹ ਆਪਣੀ ਵਿਧੀ ਤਰੀਕੇ ਨਾਲ ਪੜ੍ਹਦੇ ਆ, ਆਪਾਂ ਆਪਦੀ ਵਿਧੀ ਤਰੀਕੇ ਨਾਲ, ਆਪਾਂ ਆਪਦਾ ਭਾਈ ਸੰਵਿਧਾਨ ਬਣਾਇਆ ਹੋਇਆ, ਪੰਥਕ ਸੰਵਿਧਾਨ ਜਿਹਨੂੰ ਕਹਿੰਦੇ। ਹੁਣ ਗੁਣੀ ਗਿਆਨੀ ਸ਼ਖਸ ਦੇਖਿਆ ਤੇ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿੱਥੇ ਉਹਨਾਂ ਦੇ ਜਵਾਈ ਸੀ, ਜਵਾਈ ਕਰਕੇ ਗੱਦੀ ਨਹੀਂ ਮਿਲੇ ਅੱਜ ਦੇ ਸਾਧਾਂ ਵਾਂਗ ਕਿ ਸਾਡਾ ਜਵਾਈ ਭਾਈ ਲੱਗਦਾ, ਸਾਡਾ ਚਾਚਾ ਮਾਮਾ ਭਾਣਜਾ ਮਾਸੜ ਲੱਗਦਾ, ਇਹ ਨਹੀਂ ਦੇਖਦੇ ਸੀ। ਉਹ ਤਾਂ ਕਹਿੰਦੇ ਜੇ ਤੇਰੇ 'ਚ ਗੁਣ ਹੈ ਤੂੰ ਕਾਬਲ ਬਣ ਜਾਏਗਾ। ਜੇ ਰਿਸ਼ਤੇਦਾਰੀਆਂ ਨਿਭਾਉਣੀਆਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੋ ਪੁੱਤਰ ਸੀ, ਕਿ ਬਾਬਾ ਸ਼੍ਰੀ ਚੰਦ ਨੂੰ ਤਾਂ ਤੁਸੀਂ ਦੂਜਾ ਰੱਬ ਬਣਾਇਆ ਹੋਇਆ ਬਈ, ਤੇ ਗੱਦੀ ਉਹਨਾਂ ਨੂੰ ਦੇ ਕੇ ਜਾਂਦੇ। ਨਹੀਂ ਬਈ, ਤੁਹਾਡੇ 'ਚ ਗੁਣ ਹੀ ਨਹੀਂ, ਕਿ ਤੁਹਾਡੇ ਸਿੱਖੀ ਵਾਲੇ ਗੁਣ ਨਹੀਂ ਹੈ। ਸਿੱਖ ਫਿਰ ਵੀ ਮੱਥੇ ਟੇਕਦੇ ਜਾ ਕੇ, ਸਿੱਖ ਫਿਰ ਵੀ ਪੂਜਦੇ, ਪੂਜਦੇ ਕਿ ਨਹੀਂ ਪੂਜਦੇ ਬਈ? ਗੁਰੂ ਨਾਨਕ ਸਾਹਿਬ ਕਹਿੰਦੇ ਤੁਹਾਡੇ ਸਿੱਖੀ ਵਾਲੇ ਗੁਣ ਨਹੀਂ ਹੈ, ਇਸ ਕਰਕੇ ਤੁਹਾਨੂੰ ਮੈਂ ਗੱਦੀ ਤੇ ਨਹੀਂ ਬਿਠਾ ਸਕਦਾ। ਔਰ ਤੁਸੀਂ ਬਿਠਾਇਆ ਹੋਇਆ, ਥਾਂ ਥਾਂ ਤੇ ਮੰਦਰ ਬਣੇ ਹੋਏ ਨੇ ਕਿ ਦੋਨਾਂ ਪੁੱਤਰਾਂ ਦੇ ਬਾਬਾ ਸ਼੍ਰੀ ਚੰਦ ਨੂੰ ਥਾਂ ਥਾਂ ਅਸੀਂ ਪੂਜਦੇ ਹਾਂ, ਮੱਥੇ ਟੇਕਦੇ ਹਾਂ। ਜੋ ਟੇਕਦੇ ਆ ਠੀਕ ਹੈ, ਟੇਕੀ ਜਾਓ ਬਈ, ਪਰ ਜੋ ਸੱਚਾਈ ਹੈ ਸੱਚਾਈ ਤੁਹਾਨੂੰ ਦੱਸ ਦਿੱਤੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਤੁਹਾਡੇ ਸਿੱਖੀ ਵਾਲੇ ਗੁਣ ਨਹੀਂ ਤੇ ਸਿੱਖੋ ਤੁਸੀਂ ਕਿਵੇਂ ਮੱਥੇ ਟੇਕਦੇ ਹੋ, ਤੁਸੀਂ ਗਲਤ ਆ ਜਾਂ ਸਹੀ ਆਪ ਹੀ ਨਿਰਣਾ ਕਰੋ। ਹੁਣ ਇੱਥੇ ਰਿਸ਼ਤੇ ਨਹੀਂ ਦੇਖੀਏ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਨੇ, ਉਹਨਾਂ ਨੇ ਕੇਵਲ ਤੋਂ ਕੇਵਲ ਦੇਖਿਆ ਉਹਦੀ ਕਾਬਲੀਅਤ, ਉਹਦੇ ਗੁਣ, ਨਾ ਉਹਦਾ ਖਾਨਦਾਨ ਦੇਖਿਆ, ਨਾ ਜ਼ਮੀਨ, ਨਾ ਜਾਇਦਾਦ। ਤੇ ਜੇ ਗੁਣ ਦੇਖਿਆ ਤੇ ਗੁਣ ਦੇਖਿਆ ਵੀ ਕਿਹਨੇ ਹੈ, ਜੋ ਘਟ ਘਟ ਦੇ ਜਾਣਨ ਵਾਲਾ ਖੁਦ ਪਰਮਾਤਮਾ ਦਾ ਰੂਪ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ। ਤੇ ਅੱਜ ਦੇਖੋ ਭਾਈ ਸੰਸਾਰ ਦੇ ਵਿੱਚ ਕਿੱਥੇ ਕਿੱਥੇ ਜਾ ਕੇ ਨਿਗਾਹ ਮਾਰਦੇ ਆ, ਹਰ ਜਗ੍ਹਾ ਤੇ ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਆਵਾਜ਼ ਆ ਰਹੀ ਹੈ। ਗੁਣ ਦੀ ਪਰਖ ਸੀ, ਗੁਣ ਨੂੰ ਪਰਖਿਆ ਕਰੋ, ਗੁਣ ਦੇਖਿਆ ਕਰੋ ਕਿ ਕਿਸ ਸ਼ਖਸ ਵਿੱਚ ਕਿੰਨੇ ਗੁਣ ਨੇ ਭਾਈ। ਆਪਾਂ ਗੁਣਾਂ ਵੱਲ ਜਾਈਏ ਭਾਈ। ਆਪਾਂ ਸਿਰਫ ਦੇਖਦੇ ਹਾਂ, ਆਪਾਂ ਸਾਧਾਂ ਵੱਲ ਵੀ ਦੇਖਦੇ ਹਾਂ ਨਾ ਕਿ ਜਿਹੜੇ ਸਾਧ ਨਾਲ ਜ਼ਿਆਦਾ ਗੱਡੀਆਂ ਮੋਟਰਾਂ ਚੇਲੇ ਚਪਾਟੇ ਆ, ਰੰਗ ਰੂਪ ਜ਼ਿਆਦਾ ਸਜੇ ਆ, ਕਿ ਪੂਰੇ ਤਾਮ ਝਾਮ ਨਾਲ ਆਉਂਦੇ ਆ ਤੁਹਾਡੇ ਲਈ, ਉਹ ਤਾਂ ਇੱਕ ਧਾਰਮਿਕ ਪ੍ਰਚਾਰਕ ਹੋ ਗਿਆ। ਤੇ ਜਿਹੜਾ ਸਾਦਾ ਪ੍ਰਚਾਰਕ ਹੁੰਦੇ ਸਾਦੇ ਹੀ ਹੈ ਕਿ ਜਿਹੜੀਆਂ ਮਹਾਨ ਸ਼ਖਸੀਅਤਾਂ ਹੋਈਆਂ, ਸੰਤ ਮਸਕੀਨ ਸਿੰਘ ਜੀ ਹੋਏ ਆ, ਕਿ ਉਹਨਾਂ ਨੂੰ ਅੱਜ ਵੀ ਦੁਨੀਆ ਉਹਨਾਂ ਦਾ ਭਾਈ ਪ੍ਰਚਾਰ ਸੁਣਦੀ ਹੈ, ਕੈਸਟਾਂ ਦੁਆਰਾ ਸੁਣਦੇ ਹੈ, ਵੀਡੀਓਜ਼ ਆਉਂਦੀਆਂ ਨੇ। ਦੁਨੀਆ 'ਚ ਨਹੀਂ ਹੈ ਸਰੀਰ ਕਰਕੇ, ਪਰ ਗਿਆਨ ਹੈਗਾ। ਤੋ ਜ਼ਿੰਦਗੀ, ਸਾਦੇ ਕੱਪੜੇ, ਕਿ ਉੱਥੇ ਤੱਕ ਪਹੁੰਚਣਾ ਤਾਂ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦਾ, ਤਾਂ ਆਸ-ਪਾਸ ਵੀ ਨਹੀਂ ਕੋਈ ਜਾ ਸਕਦਾ ਅੱਜ ਦਾ ਪ੍ਰਚਾਰਕ। ਆਪਾਂ ਤਾਂ ਕਹਿੰਦੇ ਪਤਾ ਨਹੀਂ ਬੜੀ ਗਿਣਤੀ ਹੈ ਵੀ ਬੰਦੇ ਕੋਲ, ਬੜਾ ਵੱਡਾ ਪ੍ਰਚਾਰ, ਇੱਕੋ ਹੀ ਕੰਬਲੀ, ਇੱਕੋ ਹੀ ਸਿਰ ਤੇ ਉਹੀ ਇੱਕੋ ਰੰਗ ਦੀ ਦਸਤਾਰ ਪਗੜੀ, ਉਹੀ ਵਸਤਰ ਪਾਈ, ਤੋ ਜ਼ਿੰਦਗੀ। ਗਿਆਨੀ ਮਾਨ ਸਿੰਘ ਝੌਰ ਵਰਗੇ ਬਹੁਤ ਵੱਡੇ ਵਿਦਵਾਨ ਹੋਏ, ਸੱਤ ਭਾਸ਼ਾ ਦੇ ਵਿਦਵਾਨ। ਔਰ ਤਾਂ ਜ਼ਿੰਦਗੀ ਪਤਾ ਹੀ ਨਹੀਂ ਲੱਗਦਾ ਸੀ ਵੀ ਇਹ ਖੇਤ ਚੱਲਿਆ ਕਿ ਕਥਾ ਕਰਨ ਚੱਲਿਆ। ਸਿੱਧਾ ਸਾਦਾ ਮੋਢੇ ਤੇ ਪਰਨਾ ਹੁੰਦਾ ਸੀ, ਸਿੱਧੀਆਂ ਸਾਦੀਆਂ ਗੱਲਾਂ ਸਮਝਾਉਣੀਆਂ ਭਾਈ, ਗੁਰਬਾਣੀ ਦੀ ਗੁਣਵੱਤਾ ਗਿਆਨ ਦੇਣਾ। ਗਿਆਨੀ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਜਿਨ੍ਹਾਂ ਦੇ ਗਿਆਨ ਤੋਂ ਬਗੈਰ ਕੋਈ ਪ੍ਰਚਾਰਕ ਨਹੀਂ ਬਣ ਸਕਦਾ। ਗਿਆਨੀ ਸਾਹਿਬ ਸਿੰਘ ਜੀ ਉਹ ਸ਼ਖਸੀਅਤ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਦਾ ਉਲੱਥਾ ਭਾਵ ਅਰਥ ਭਾਵ ਕੀਤੇ ਹੋਏ ਆ। ਹਰ ਕੋਈ ਵਿਦਵਾਨ ਜੋ ਕਥਾ ਕਰਨਾ ਸ਼ੁਰੂ ਹੁੰਦਾ ਨਾ, ਉਹ ਇਹਨਾਂ ਨੂੰ ਜ਼ਰੂਰ ਪੜ੍ਹਦਾ। ਪੜ੍ਹੇ ਦੇ ਬਗੈਰ ਛੁਟਕਾਰਾ ਨਹੀਂ ਹੋਣਾ, ਗਿਆਨ ਨਹੀਂ ਆਉਣਾ। ਤੇ ਜੀਵਨ ਇੰਨਾ ਸਾਦਾ ਕਿ ਇੰਨਾ ਸਾਦਾ, ਆਪਦੇ ਹੱਥ ਤੇ ਰੋਟੀ ਰੱਖ ਕੇ ਉੱਤੇ ਹੀ ਭਾਈ ਦਾਲ ਸਬਜ਼ੀ ਪਾ ਕੇ ਦਾਸ ਨੇ ਖੁਦ ਦੇਖੇ ਹੋਏ ਨੇ ਉਹ, ਕਿ ਕੋਈ ਹੈ ਨਹੀਂ ਫੈ ਨਹੀਂ ਵਿੱਚ, ਇੰਨਾ ਸਾਦਗੀ ਜੀਵਨ ਉਹਨਾਂ ਦਾ। ਅੱਜ ਕੱਲ੍ਹ ਇਹ ਸਾਧਾਂ ਵਾਂਗੂ ਥੋੜ੍ਹੀ ਹੈ ਕਿ ਪਤਾ ਨਹੀਂ ਲੱਗਦਾ ਕਿ ਬੈਂਡ ਵਜਾਉਣ ਚੱਲਿਆ ਕਿ ਕਥਾ ਕੀਰਤਨ ਕਰਨ ਚੱਲੇ ਹੈ। ਇੰਨਾ ਸੱਜ ਧੱਜ ਕੇ ਜਾਂਦੇ। ਹੁਣ ਜੋ ਸੱਚੇ ਹੁੰਦੇ ਆ ਨਾ, ਉਹ ਤਾਂ ਬਹੁਤ ਸਾਦੇ ਹੁੰਦੇ ਆ। ਉਹਨਾਂ 'ਚ ਗੁਣ ਹੈ, ਗੁਣ ਦੀ ਖੁਸ਼ਬੂ ਹੈ ਔਰ ਪੂਰੀ ਦੁਨੀਆ ਤੱਕ ਉਹਨਾਂ ਦਾ ਗੁਣ ਫੈਲਿਆ ਹੋਇਆ। ਤੇ ਆਪਾਂ ਕੀ ਦੇਖਦੇ ਹਾਂ, ਅੱਜ ਵੀ ਸਾਡੀ ਪ੍ਰਵਿਰਤੀ ਇਹੀ ਹੈ ਕਿ ਕਿੱਡਾ ਕੁ ਸਥਾਨ ਹੈ, ਕਿੱਡਾ ਕੁ ਡੇਰਾ, ਕਿੰਨੇ ਕੁ ਬਾਬੇ ਕੋਲ ਗੱਡੀਆਂ ਨੇ, ਕਿੰਨੇ ਕੁ ਇਹਦੇ ਮਹਿੰਗੇ ਕੱਪੜੇ ਪਾਏ ਹੋਏ ਨੇ, ਬਸ ਆਹ ਚੀਜ਼ਾਂ ਦੇਖਦੇ ਹਾਂ, ਇਹਨਾਂ ਨਾਲ ਜੁੜੇ ਹੋਏ। ਤੇ ਰੁਲੇ ਕਿਉਂ ਹੋਏ? ਇਸੇ ਕਰਕੇ ਫਿਰਦੇ। ਜੇ ਕਿਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਜੋ ਗੁਣ ਦੇਖਿਆ ਸੀ ਨਾ, ਜੇ ਅਸੀਂ ਵੀ ਇਕੱਲਾ ਇਹੀ ਨਹੀਂ ਕਿ ਗੁਰੂ ਅਮਰਦਾਸ ਮਹਾਰਾਜ ਨੇ ਹੀ ਗੁਣ ਦੇਖੇ ਆ ਭਾਈ ਜੇਠਾ ਜੀ ਦਾ, ਭਾਈ ਜੇਠਾ ਜੀ ਨੂੰ ਵੀ ਇਹੀ ਲੱਗਿਆ ਕਿ ਇਹੀ ਇੱਕ ਸਥਾਨ ਹੈ ਜਿਸ ਦੀ ਖੁਸ਼ਬੂ ਦੇ ਨਾਲ ਮੇਰਾ ਪਾਰ ਉਤਾਰਾ ਹੋ ਸਕਦਾ ਹੈ, ਜਿਸ ਗਿਆਨ ਨਾਲ ਮੇਰਾ ਪਾਰ ਉਤਾਰਾ ਹੋ ਸਕਦਾ, ਉਹ ਇਹੀ ਸਥਾਨ ਹੈ। ਉਹਨਾਂ ਨੇ ਵੀ ਇਹ ਨਹੀਂ ਦੇਖਿਆ ਕਿ ਮੈਂ ਜਾ ਕੇ ਕਿਤੇ ਬਈ ਮੁਗਲ ਸਮਰਾਟ ਦੇ ਉਹਦੇ ਘਰ ਤੇ ਜਾ ਕੇ ਨੌਕਰੀ ਕਰਾਂ, ਚਾਕਰੀ ਕਰਾਂ। ਉਹਨਾਂ ਨੇ ਵੀ ਨਹੀਂ ਦੇਖਿਆ ਭਾਈ, ਉਹ ਵੀ ਚਾਹੁੰਦੇ ਨਾ ਕਿ ਕਾਰੋਬਾਰ ਕਰਨਾ ਸੀ, ਵੱਡੇ ਹੋਣਾ ਸੀ, ਕਿ ਧਨ ਦੌਲਤ ਵੱਲ ਦੌੜਦੇ ਜਾਂ ਕਿਸੇ ਵੱਡੇ ਜ਼ਗੀਰਦਾਰ ਦੇ ਘਰੇ ਜਾ ਕੇ ਕੰਮ ਕਰਦੇ, ਬਸ ਉੱਥੇ ਜੋਗੇ ਰਹਿ ਜਾਣਾ ਸੀ। ਪਰ ਇੱਥੇ ਤਾਂ ਉਹ ਉਹਨਾਂ ਨੇ।